ਦੇ ਨਾਲ ਪੰਜਾਬੀ ਅੱਖਰ ਨਾਲ ਜੁੜੇ ਹੋਏ ਮੇਰੇ ਸਾਹਮਣੇ ਬੈਠੇ ਸਾਰੇ ਬਹੁਤ ਹੀ ਸਿਆਣੇ ਔਰ ਬਹੁਤ ਹੀ ਕਾਬਲ ਸਰੋਤੇ ਦਰਸ਼ਕ ਐਸੀਆਂ ਸ਼ਖਸੀਅਤਾਂ ਜਿਹੜੀਆਂ ਕਲਮ ਨਾਲ ਜੁੜੀਆਂ ਹੋਈਆਂ ਨੇ ਕਾਗਜ਼ ਨਾਲ ਜੁੜੀਆਂ ਹੋਈਆਂ ਨੇ ਮੈਂ ਧੰਨਵਾਦ ਕਰਦਾ ਸਭੀ ਸਾਹਿਬ ਦਾ ਗਰੀਵਾਲ ਸਾਹਿਬ ਦਾ ਡਾਕਟਰ ਯੋਗਰਾਜ ਜੀ ਦਾ ਕਿ ਤੁਸੀਂ ਮੈਨੂੰ ਇੱਥੇ ਬੁਲਾ ਕੇ ਮਾਨ ਸਨਮਾਨ ਦਿੱਤਾ ਬਹੁਤ ਬਹੁਤ ਦਿਲਦਿਲੀਆਂ ਗਰਾਈਆਂ ਜੋ ਧੰਨਵਾਦ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰ ਰੋਜ਼ ਕਿਸੇ ਨਾ ਕਿਸੇ ਮੰਚ ਤੇ ਹੁੰਨੇ ਆ ਪਰ ਜ਼ਿਆਦਾਤਰ ਉਸ ਮੰਚ ਤੋਂ ਨੁਕਤਾ ਚੀਨੀ ਵੀ ਕਰਕੇ ਆਉਨੇ ਆ ਉਹ ਲੱਗ ਗੱਲ ਹੈ ਕਿ ਨੁਕਤਾ ਚੀਨੀ ਚੋਂ ਨੁਕਤੇ ਅਲੱਗ ਕਰ ਲਈਏ ਚੀਨੀ ਅਲੱਗ ਕਰ ਲਈਏ ਆਪਣੀ ਖੰਡ ਦੀ ਵੀ ਆਪਣੀ ਜਿਹੜੀ ਮੰਗ ਪੂਰੀ ਹੋ ਜਾਊਗੀ ਪਰ ਆਪਾਂ ਨੁਕਤਾ ਚੀਨੀ ਇਕੱਠੀ ਹੀ ਕਰ ਦਿੰਨੇ ਆ ਬਸ ਸੋ ਅੱਜ ਇਹ ਇਹ ਪ੍ਰੋਗਰਾਮ ਜਿਹੜਾ ਨੁਕਤਾ ਚੀਨੀ ਵਾਲਾ ਨਹੀਂ ਹੈਗਾ ਅੱਜ ਇਹ ਪ੍ਰੋਗਰਾਮ ਜਿਹੜਾ ਇਹਦੇ ਵਿੱਚ ਪੰਜਾਬੀ ਮਾਂ ਬੋਲੀ ਦੀ ਗੱਲ ਹੈ। ਇਹਦੇ ਵਿੱਚ ਅੱਗੇ ਭਾਸ਼ਾ ਨੂੰ ਕਿੱਥੇ ਤੱਕ ਲੈ ਕੇ ਜਾਣਾ ਹੈ, ਕਿਵੇਂ ਕਰਨਾ ਹੈ। ਅੱਜ ਜ਼ਿੰਮੇਵਾਰੀ ਵਾਲਾ ਪ੍ਰੋਗਰਾਮ ਹੈ। ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਆਪਣੀ ਭਾਸ਼ਾ ਨੂੰ, ਆਪਣੀ ਬੋਲੀ ਨੂੰ ਅੱਗੇ ਤੱਕ ਕਿਸੇ ਵੀ ਮਾਧਿਅਮ ਰਾਹੀਂ ਚਾਹੇ ਪੰਚਾਇਤ ਅੱਗੇ ਤੱਕ ਪਹੁੰਚਾਈਏ, ਅਗਲੀਆਂ ਪੀੜ੍ਹੀਆਂ ਤੱਕ ਪਹੁੰਚਾਈਏ, ਸਾਰੀ ਦੁਨੀਆ ਤੱਕ ਪਹੁੰਚਾਈਏ। ਕਵਿਤਾ ਇੱਕ ਇਸ ਇਹ ਹੈ ਜਿਆ ਮਾਧਿਅਮ ਹੈ ਉਹ ਕਹਿੰਦੇ ਆ ਨਾ ਕਿ ਜਹਾਂ ਨਾ ਪਹੁੰਚੇ ਰਵੀ ਵਹਾਂ ਪਹੁੰਚੇ ਕਵੀ ਜੋ ਗੱਲ ਸ਼ਾਇਦ 1.5 ਘੰਟੇ ਜਾਂ 2 ਘੰਟੇ ਦੇ ਭਾਸ਼ਣ ਚ ਨਹੀਂ ਕਹੀ ਜਾ ਸਕਦੀ ਉਹ ਸਿਰਫ ਦੋ ਲਾਈਨਾਂ ਚ ਕਵਿਤਾ ਦੇ ਜ਼ਰੀਏ ਕਹੀ ਜਾ ਸਕਦੀ ਬਚਪਨ ਚ ਜਦੋਂ ਸੁਰਤ ਸੰਭਾਲੀ ਸੰਤਰਾ ਮੋਦਾ ਸੀਵਰ ਨੂੰ ਪੜਿਆ ਦਵਿੰਦਰ ਸਤਿਆਰਥੀ ਉਹਨਾਂ ਨੂੰ ਕਾਲਜ 'ਚ ਦੇਖਿਆ ਫਿਰ ਕਿਉਂਕਿ ਸਾਡੇ ਪ੍ਰਿੰਸੀਪਲ ਸਾਹਿਬ ਜਿਹੜੇ ਸੀਗੇ ਉਹ ਖੁਦ ਸ਼ਾਇਰ ਸੀਗੇ ਪ੍ਰਿੰਸੀਪਲ ਸੁਲੱਖਣ ਸਿੰਘ ਮੀਤ ਤਾਂ ਕੋਈ ਨਾ ਕੋਈ ਹਰ ਹਫ਼ਤੇ ਕੋਈ ਕ ਕਵੀ ਦਰਬਾਰ ਜਾਂ ਕੋਈ ਜਾਂ ਓਮਪ੍ਰਕਾਸ਼ ਗੱਸੋਜੀ ਬੁਲਾ ਲੇ ਕਦੇ ਰਾਮ ਸਰੂਪ ਅੰਖੀ ਜੀ ਆ ਗਏ ਹਣਾ ਤੋਂ ਸਾਡਾ ਇਲਾਕਾ ਜਿਹੜਾ ਉਹ ਇੰਨਾ ਰਾਈਟਰਾਂ ਦਾ ਹੀ ਹੈ ਜੀ ਤੇ ਉਥੋਂ ਚਿੰਗਾਂ ਲੱਗੀਆਂ ਥੋੜੀ ਥੋੜੀਆਂ ਅਸੀਂ ਵੀ ਕਲਮ ਚੱਕ ਲਈ ਤੇ ਕਲਮ ਜਿਹੜੀ ਹੈ ਜਦੋਂ ਤੁਸੀਂ ਕਲਮ ਦੇ ਵਿੱਚੋਂ ਕੁਝ ਲਿਖਦੇ ਹੋ ਤਾਂ ਤੁਹਾਨੂੰ ਤੁਸੀਂ ਵੀ ਬਹੁਤ ਸਾਰੇ ਲਿਖਿਆ ਹੋਣਾ ਸਾਰਾ ਕੁਝ ਤੋਂ ਨੂੰ ਆਪਦੀਆਂ ਪਹਿਲੀਆਂ 5 ਜਾਂ ਪਹਿਲੀਆਂ 10 ਕਵਤਾਵਾਂ ਪਸੰਦ ਨਹੀਂ ਆਉਂਦੀਆਂ ਕਿਉਂਕਿ ਤੁਸੀਂ 11ਵੀਂ ਜਾਂ 15ਵੀਂ ਜਦੋਂ ਲਿਖ ਲੈਨੇ ਹੋ ਤਾਂ ਤੁਹਾਨੂੰ ਲੱਗਦਾ ਯਾਰ ਮੈਂ ਇਹੋ ਜਿਹਾ ਵੀ ਲਿਖਦਾ ਹੁੰਦਾ ਸੀ ਥੋੜਾ ਕੱਚਾ ਕੰਮ ਹੁੰਦਾ ਹੈ ਹੌਲੀ-ਹੌਲੀ ਤੁਸੀਂ ਸ਼ਾਇਰਾਂ ਨੂੰ ਪੜ੍ਹਦੇ ਰਹਿੰਨੇ ਹੋ ਕਾਫੀਏ ਬਣਦੇ ਰਹਿੰਦੇ ਨੇ ਅੱਖਰ ਹੋਰ ਆਉਂਦੇ ਰਹਿੰਦੇ ਨੇ ਵੋਕੈਬਲਰੀ ਵੱਧਦੀ ਰਹਿੰਦੀ ਹੈ ਫਿਰ ਤੁਹਾਨੂੰ ਐ ਲੱਗਦਾ ਵੀ ਤੁਸੀਂ 15ਵੀਂ ਨੂੰ ਵੀ ਨਹੀਂ ਲਾਈਕ ਕਰਦੇ ਫਿਰ ਜਦੋਂ 3ਵੀਂ ਲਿਖ ਲੈਨੇ ਹੋ ਜਿਵੇਂ ਨਲਕੇ ਦੇ ਵਿੱਚ ਪਾਣੀ ਹੈ ਜਿਹੜੇ ਨਾਲ ਕਿਨੇ ਪਾਣੀ ਹਜੇ ਚੱਕਿਆ ਨਹੀਂ ਪਹਿਲਾਂ ਉਹਦੇ 'ਚ ਆਪਾਂ ਉੱਪਰੋਂ ਪਾਣੀ ਪਾਉਨੇ ਆ ਦੋ ਤਿੰਨ ਡੱਬੇ ਪਾਣੀ ਦੇ ਪਾ ਦਿੰਨੇ ਆ ਫਿਰ ਉਹਦੇ ਉਹਨੂੰ ਕੋਸ਼ਿਸ਼ ਕਰਕੇ ਗੇੜਦੇ ਆ ਨਲਕਾ ਪਾਣੀ ਚੱਕ ਲੈਂਦਾ ਪਰ ਪਹਿਲਾਂ ਪਹਿਲਾਂ ਤਾਂ ਉਹੀ ਆਉਂਦਾ ਨਾ ਜਿਹੜਾ ਪਾਇਆ ਸੀ ਉਹਦਾ ਪਾਣੀ ਤਾਂ ਥੋੜੀ ਜਿਹੀ ਰਵਾਦ ਆਉਂਦਾ ਫਿਰ ਉਹ ਨਿਤਰਿਆ ਹੋਇਆ ਹੁੰਦਾ ਸੋ ਪਹਿਲਾਂ ਪਹਿਲਾਂ ਤਾਂ ਜੀਤੋ ਤੁਸੀਂ ਪ੍ਰਭਾਵਤ ਹੋ ਤੁਸੀਂ ਉਹਦੇ ਵਰਗੇ ਹੀ ਹੁੰਨੇ ਹੋ ਹੌਲੀ ਹੌਲੀ ਫਿਰ ਤੁਹਾਡਾ ਆਪਣਾ ਪਾਣੀ ਪੜੀ ਆਪਣੀ ਪੱਤਨ ਜਿਹੜੀ ਹੈ ਉਹ ਪਾਣੀ ਦੇਣ ਲੱਗ ਜਾਂਦੀ ਸੋ ਬੜੇ ਵੱਡੇ ਵੱਡੇ ਸ਼ਾਇਰਾਂ ਨੂੰ ਸੁਣਿਆ ਪੜਿਆ ਫਿਰ ਲਾਇਬ੍ਰੇਰੀ ਚ ਜਾਣ ਦਾ ਸ਼ੌਕ ਪੈਦਾ ਹੋ ਗਿਆ ਫਿਰ ਕਿਸੇ ਨੇ ਰਸੂਲ ਹਮਜ਼ਾ ਤੋਬ ਦੀ ਮੇਰਾ ਦਾਕਿਸਤਾਨ ਫੜਾਤੀ ਕਿਸੇ ਨੇ ਨਰਿੰਦਰ ਕਪੂਰ ਦੀ ਆਮੋ ਸਾਹਮਣੇ ਫੜਾਤੀ ਫਿਰ ਦਰਵਾਜ਼ੇ ਆਪ ਖਰੀਦ ਲਈ ਤੇ ਪੜਨ ਲੱਗ ਗਏ ਫਿਰ ਕਿਸੇ ਨੇ ਅੰਗਰੇਜ਼ੀ ਦੇ ਪ੍ਰੋਫੈਸਰ ਨੇ ਕਿਹਾ ਕੀਟਸ ਨੂੰ ਪੜੋ ਉਹਨਾਂ ਨੂੰ ਪੜਨਾ ਪਿਆ ਜੀ ਤੇ ਫਿਰ ਸ਼ਿਵ ਹੋਰੀ ਤਾਂ ਚੱਲੋ ਸਾਡੇ ਸਿਲੇਬਸਾਂ ਚ ਹੀ ਸੀ ਬਟਾਲਵੀ ਸਾਹਿਬ ਦਾ ਸਿਲੇਬਸ ਚ ਹੀ ਲੱਗੇ ਹੁੰਦੇ ਸੀ ਫਿਰ ਰੇਡੀਓ ਸੁਣਨ ਦਾ ਸ਼ੌਂਕ ਪੈਦਾ ਹੋ ਗਿਆ ਰੇਡੀਓ ਤੇ ਵੀ ਬਹੁਤ ਕੁਝ ਇਹੋ ਜਾਂਦਾ ਸੀ ਅੱਜ ਵੀ ਬੜਾ ਸ਼ਾਇਰੀ ਸੁਣਨ ਦਾ ਸ਼ੌਕ ਹੈ ਬੜਾ ਕਵਤਾਮਾ ਸੁਣਨ ਦਾ ਸ਼ੌਕ ਹੈ ਹੁਣ ਵੀ ਮੇਰੇ ਫੋਨ ਦੇ ਵਿੱਚ ਜੇ ਤੁਸੀਂ ਕੱਢੋਗੇ ਇੱਕ ਪਾਕਿਸਤਾਨ ਚ ਸ਼ੋਅ ਚੱਲਦਾ ਹੈ ਮਜ਼ਾਕ ਰਾਤ ਕਦੇ ਸੁਣਿਆ ਕੀ ਆਈ ਸ਼ੇਰ ਉਹਦੇ ਚ ਬੋਲਦੇ ਆ ਬੱਚੇ ਬੋਲਦੇ ਨਾਲੇ ਪਿੰਡਾਂ ਦੇ ਆ ਕੇ ਪਿੰਡਾਂ ਦੇ ਬੱਚੇ ਆ ਕੇ ਬੋਲਦੇ ਮੈਂ ਬਹੁਤ ਕੁਝ ਹੁਣਨਾ ਚਾਹੂੰ ਲਿਖ ਵੀ ਲੈਣਾ ਮੈਂ ਮਜ਼ਾਕ ਰਾਤ ਦੇ ਵਿੱਚ ਬਹੁਤ ਅੱਛੇ ਪੰਜਾਬੀ ਦੇ ਉਰਦੂ ਦੇ ਬਹੁਤ ਅੱਛੇ ਸ਼ੇਅਰ ਆਉਂਦੇ ਆ। ਇਹ ਦੂ ਪਹਿਲਾਂ ਤਜਮਲ ਕਲੀਮ ਪੜ੍ਹਦੇ ਰਹੇ ਆ ਕਿ ਇਨਸਾਫ ਦਾ ਦਿਨ ਨਹੀਂ ਚੜਨਾ ਜੋ ਲੋਕਾਂ ਦੇ ਦਿਲ ਚੋਂ ਇਹ ਡਰ ਨਹੀਂ ਜਾਂਦਾ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ। ਜਿਨ੍ਹਾਂ ਦੇ ਲੱਖਾਂ ਤੋਂ ਕਰੋੜਾਂ ਬਣ ਜਾਂਦੇ ਨੇ ਉਹ ਮੈਨੂੰ ਬੁਲਾਉਂਦੇ ਪਏ ਨੇ ਜਾ ਸਕਣਾ ਵਾਂ ਪਰ ਨਹੀਂ ਜਾਂਦਾ ਸਾਹਾਂ ਦਾ ਭਾਰ ਹੀ ਸਭ ਤੋਂ ਵੱਧ ਭਾਰੀ ਐ ਮੈਂ ਪਰਖ ਲਿਆ ਜਰਾ ਸੋਚੋ ਡੁੱਬਣ ਤੋਂ ਬਾਅਦ ਬੰਦਾ ਤਰ ਨਹੀਂ ਜਾਂਦਾ ਜਿੰਨਾ ਜੇ ਰਸਾਂ ਨੇ ਤੁਸੀਂ ਥੱਲੇ ਜਾਓਗੇ ਸਾਮੁਗਗੇ ਤੁਸੀਂ ਉੱਪਰ ਆ ਜਾਓਗੇ ਇਹਦਾ ਮਤਲਬ ਸਭ ਤੋਂ ਵੱਧ ਭਾਰੀ ਤਾਂ ਸਾਹ ਹੀ ਨੇ ਫਿਰ ਸੋ ਬ੍ਰੈਂਸ ਆਕੀਆ ਕਵਿਤਾਵਾਂ ਅ ਮਤਲਬ ਸੁਣੀਆਂ ਤਜਮਲ ਕਲੀਮ ਹੋ ਰਹੀਆਂ ਜਾਂ ਗੋਗਾ ਹੈ ਨਾ ਤੇ ਬਹੁਤ ਬਹੁਤ سارے ਸ਼ਾਇਰ ਨੇ ਬਾਬਾ ਨਜ਼ਮੀ ਹਾਂਜੀ ਤੇ ਇਧਰੋਂ ਡਾਕਟਰ ਜਗਤਾਰ ਹੋਰਾਂ ਨੂੰ ਹੁਣ ਮੈਂ ਅੱਜਕੱਲ ਕਿਤਾਬ ਪੜ ਰਿਹਾ ਹਾਂ ਗੁਰਪ੍ਰੀਤਨ ਪੁੱਲਰ ਸਾਹਿਬ ਦੀ ਮੈਂ ਖਲਚੇ ਪੋਰ ਇਦਾਂ ਮਾ ਕਾਦਾ ਉਹ ਮੈਂ ਗੱਡੀ ਚ ਰੱਖੀ ਹੋਈ ਐ। ਸੋ ਕਿਤਾਬਾਂ ਜਿਹੜੀਆਂ ਨੇ ਉਹ ਜੇ ਤੁਹਾਡੀਆਂ ਕਿਤਾਬਾਂ ਸਾਥ ਹਨ ਬਣ ਜਾਣ। ਫਿਰ ਤੁਹਾਨੂੰ ਐ ਲੱਗਦਾ ਵੀ ਮੈਂ ਇਕੱਲਾ ਨਹੀਂ ਹਾਂਗਾ। ਕਈ ਜਗ੍ਹਾ ਤੇ ਤੁਸੀਂ ਜਾ ਕੇ ਆਪਣੇ ਆਪ ਨੂੰ ਇਕੱਲਾ ਫੀਲ ਕਰਨ ਲੱਗ ਜਾਂਦੇ ਹੋ ਪਰ ਜੇ ਕਿਤਾਬਾਂ ਨਾਲ ਨੇ ਫਿਰ ਇਕੱਲਾ ਨਹੀਂ ਫੀਲ ਕਰਦੇ। ਫਿਰ ਕੋਈ ਬੋਲਣ ਵਾਲਾ ਕੋਈ ਹੁਣੇ ਮੈਂ ਪੜੀ ਐ ਗੁਰੂ ਨਾਨਕ ਸਾਹਿਬ ਦੀਆਂ ਉਦਾਸੀਆਂ ਤੇ ਹੈਗੀ ਨਾਨਕ ਨਾਲ ਟੁੱਟਦੇ। ਬੋਲ ਮਰਦਾਨੇ ਆ। ਧੰਨ ਸਾਰੀਆਂ ਭਰੀਆਂ। ਹੈ? ਅੱਛਾ ਜੀ। ਵਾਹ ਜੀ ਵਾਹ। ਉਹ ਤਾਂ ਇਹ ਲੱਗਦਾ ਜਿਵੇਂ ਤੁਹਾਨੂੰ ਨਾਲ ਹੀ ਲਈ ਫਿਰਦੇ ਨੇ ਮਰਦਾਨਾ ਜੀ ਦੇ। ਤੇ ਉਦਾਸੀਆਂ ਤੇ ਤੁਸੀਂ ਆਪ ਫਿਰਦੇ ਜਿਵੇਂ ਹਨਾ। ਸੋ ਮੇਰੇ ਸਾਹਮਣੇ ਅਜਾਇਬ ਔਜਲਾ ਜੀ ਬੈਠੇ ਨੇ। ਨੀਤਾ ਸਬਦੀਸ਼ ਬੈਠੀ ਹੈ ਹਾਲਾਂਕਿ ਉਹ ਅਸੀਂ ਹਿੰਦੀ ਵਾਲੀ ਭੈਣ ਜੀ ਕਹਿੰਦੇ ਹੁੰਦੇ ਸੀ ਹੈਗੀ ਪੰਜਾਬੀ ਵਾਲੀ ਭੈਣ ਜੀ ਸੋ ਬੜਾ ਕੱਠੇ ਕੰਮ ਕੀਤਾ ਔਰ ਮਰੇ ਚੰਗੇ ਤੇ ਬੜੇ ਗੁਣੀ ਗਾਨੀ ਲੋਕ ਬੈਠੇ ਤੇ ਅੱਜ ਮਿੰਦ ਸਿੰਘ ਰੰਦਾਵਾ ਜੀ ਬਾਰੇ ਬੋਦਲਾ ਪਿੰਡ ਹਸ਼ਿਆਰਪੁਰ ਦਾ ਮੈਂ 26 ਜਨਵਰੀ ਦੀ ਸਪੀਚ ਵੀ ਬੋਲੇ ਸੀਗਾ ਹਸ਼ਿਆਰਪੁਰੀ ਦੇ ਇਸ ਮੈਂ ਕਿਵੇਂ ਉਹਨਾਂ ਨੇ ਪ੍ਰਸ਼ਾਸਕ ਵੀ ਹੋਏ ਫਿਰ ਖੇਤੀ ਬਾਰੇ ਕਿਵੇਂ ਉਹਨਾਂ ਨੇ ਕੰਮ ਕੀਤਾ ਫਿਰ ਕਲਾ ਫਿਰ ਅਕੈਡਮੀਆ ਫਿਰ ਆਡੀਟੋਰੀਅਮ ਬਣਾਏ ਤੇ ਅੱਜ ਅਪਤਾਈ ਉਹਨਾਂ ਨੂੰ ਯਾਦ ਕਰ ਰਹੇ ਹਾਂ ਮੈਂ ਮਸਰੰਦਾਵਾ ਯਾਦਗਾਰੀ ਮੇਲੇ 'ਚ ਵੀ ਆਉਂਦਾ ਰਿਆਂ ਮੁਹਾਲੀ ਫੂਲ ਹੋਰੀ ਕਰਉਂਦੇ ਹੁੰਦੇ ਸੀਗੇ ਤੇ ਬੜੇ ਵੱਡੇ ਵੱਡੇ ਕਲਾਕਾਰ ਉੱਥੇ ਐਮਐ ਸਰੰਦਾਵਾ ਯਾਦਗਾਰੀ ਮੇਲੇ ਚ ਆਉਂਦੇ ਰਹੇ ਸੋ ਬੜਾ ਕੁਝ ਉਹਨਾਂ ਬਾਰੇ ਕਹਿਣ ਨੂੰ ਹੈ ਬੜਾ ਕੁਝ ਸਿੱਖਣ ਨੂੰ ਹੈ ਬਾਅਦ 'ਚ ਕੁਦਰਤ ਨੇ ਥੋੜਾ ਜਿਹਾ ਮੋੜ ਮੋੜਿਆ ਪਤਾ ਨਹੀਂ ਕਿਦ ਨੂੰ ਰੱਬ ਮੋੜ ਦਿੰਦਾ ਤੇ ਪਹਿਲਾਂ ਲੀਡਰਾਂ ਤੇ ਤਵੇ ਲਾਉਂਦੇ ਰਹੇ ਬਾਅਦ ਚ ਕੀ ਪਤਾ ਸੀ ਆਹੀ ਕਮਾਪ ਕਰਨਾ ਪੈਣਾ ਫਿਰ ਮੈਂ ਆਪਦੀਆਂ ਕਸ਼ਟਾਂ ਸੁਣਨ ਲੱਗ ਗਿਆ ਮੈਂ ਕਿਹਾ ਮੇਰਾ ਜਿਹੜੀ ਜਿਹੜੀ ਪਹਿਲਾਂ ਕਮੀਆਂ ਕੱਢਦਾ ਰਹੇ ਆ ਉਹ ਨਾ ਹੋਣ ਰੱਖੀਆਂ ਹੁੰਦੇ ਚ ਉਹ ਯਾਦ ਰੱਖ ਲਈ ਉਹ ਆਪਦੇ ਚ ਨਾ ਰੱਖੀ ਸੋ ਇੱਕ ਕਵਿਤਾ ਲਿਖੀ ਸੀ ਸਟਾਇਰੀਕਲ ਵਿਅੰਗਾਤਮਕ ਕਵਿਤਾ ਸੀ ਮੈਨੂੰ ਬੜੀ ਪਸੰਦ ਆਉ ਬਾਅਦ ਚ ਮੈਨੂੰ ਹਿੰਦੀ ਵਰਜ਼ਨ ਵੀ ਕੀਤਾ ਸੀ ਲਫਟਰ ਚੈਲੰਜ ਪਰ ਮੈਂ ਅੱਜ ਪੰਜਾਬੀ ਦੇ ਪਿਆਰ ਕਰਨ ਵਾਲੇ ਬੈਠੇ ਪੰਜਾਬੀ ਸੁਣਾ ਦਿੰਦਾ ਕਿ ਜੰਗਲ ਦੇ ਵਿੱਚ ਇਲੈਕਸ਼ਨਾਂ ਕਰਾਉਣ ਦਾ ਫੈਸਲਾ ਕਰ ਲਿਆ ਜਾਨਵਰਾਂ ਨੇ ਕਿ ਸ਼ੇਰ ਆਪ ਹੀ ਬਣ ਜਾਂਦਾ ਹੈ ਜੰਗਲ ਦਾ ਰਾਜਾ ਵੀ ਥੋੜੇ ਵੋਟਾਂ ਪਵਾਉ ਡੈਮੋਕ੍ਰੇਸੀ ਲੈ ਕੇ ਆਈਏ ਲੋਕਤੰਤਰ ਲਿਆਉਣ ਦਾ ਫੈਸਲਾ ਕਰ ਲਿਆ ਇੰਡੀਆ ਦੀ ਧਰਜ ਤੇ ਆਪਣੇ ਦੇਸ਼ ਦੀ ਧਰਜ ਤੇ ਹੁਣ ਇਹ ਕਵਿਤਾ ਦੇ ਵਿੱਚ ਕਿਤੇ ਵੀ ਭਾਰਤ ਦਾ ਆਪਣੇ ਦੇਸ਼ ਦਾ ਨਾਮ ਨਹੀਂ ਆਏਗਾ ਪਰ ਜਿਹੜਾ ਸੁਣਦਾ ਉਹ ਦੇਸ਼ ਤੋਂ ਬਾਹਰ ਨਹੀਂ ਜਾ ਸਕਦਾ ਜੰਗਲ ਦੇ ਵਿੱਚ ਆਮਚੋਣਾ ਦਾ ਹੋਇਆ ਜਦੋਂ ਐਲਾਨ ਆਪੋ ਆਪਣੇ ਚੋਣ ਪ੍ਰਚਾਰ ਤੇ ਲੱਗ ਪਏ ਜਾਨਵਰ ਜਾਣ ਸ਼ੇਰ ਭਾਜੀ ਬੱਕਰੀ ਦੇ ਘਰ ਗਏ ਕਹਿੰਦਾ ਵੰਜੀ ਸਤਿ ਸ੍ਰੀ ਅਕਾਲ ਹੈ ਹੋਰ ਸੁਣਾਓ ਕੀ ਹਾਲ ਚਾਲ ਹੈ ਬੱਕਰੀ ਕੰਦੀ ਹਾਲ ਤਾਂ ਠੀਕ ਹੈ ਪਰ ਮੇਰਾ ਦਿਲ ਅੱਜ ਹੈਰਾਨ ਬੜਾ ਹੈ ਸ਼ੇਰ ਮੇਰੇ ਅੱਗੇ ਦੋਵੇਂ ਹੱਥ ਜੋੜ ਕੇ ਖੜਾ ਹੈ ਕਹਿੰਦਾ ਭੈਣ ਜੀ ਕਿਉਂ ਸ਼ਰਮਿੰਦਾ ਕਰਦੇ ਹੋ ਆਪਾਂ ਹੁਣ ਜੰਗਲ ਦੀ ਏਕਤਾ ਨਹੀਂ ਤੋੜਨੀ ਆਪਣੇ ਮੇਮਣਿਆਂ ਨੂੰ ਸਮਝਾ ਦਿਓ ਹੁਣ ਸ਼ੇਰ ਅੰਕਲ ਤੋਂ ਡਰਨ ਦੀ ਕੋਈ ਲੋੜ ਨਹੀਂ ਹੁਣ ਤੁਸੀਂ ਆਪਣਾ ਪਰਿਵਾਰ ਖੁਸ਼ਹਾਲ ਰੱਖਿਓ ਵਸਾਉਂਦੀਆਂ ਚੋਣਾ ਚ ਮੇਰੇ ਚੋਣ ਨਿਸ਼ਾਨ ਦਾ ਜਰਾ ਖਿਆਲ ਰੱਖਿਓ ਜੰਗਲ ਚ ਕੀ ਮਾਹੌਲ ਸੀ ਕਿ ਚੀੜੀਆਂ ਦੇ ਆਲਣਿਆਂ ਚ ਬਾਜਾਂ ਦੇ ਝੰਡੇ ਉਹ ਚੀੜੀਆਂ ਨੇ ਆਪਣੇ ਆਲਣੇ ਦੇ ਬਾਹਰ ਬਾਜਾਂ ਦਾ ਝੰਡਾ ਲਾਇਆ ਵੇ ਇਹਨੂੰ ਬੋਟ ਪਾਵਾਂਗੇ ਚੀੜੀਆਂ ਦੇ ਆਲਣੇ ਚ ਬਾਜਾਂ ਦੇ ਝੰਡੇ ਬਿੱਲੀਆਂ ਨੇ ਚੂਹਿਆਂ ਨੂੰ ਮੁਫਤ ਕੰਬਲ ਵੰਡੇ ਗਿੱਦੜ ਨੂੰ ਕਿਹਾ ਗਿਆ ਅੱਧਾ ਜੰਗਲ ਤੇਰਾ ਹੋਊਗਾ ਖਿੱਦੜ ਨੂੰ ਕਿਹਾ ਗਿਆ ਅੱਧਾ ਜੰਗਲ ਤੇਰਾ ਹੋਊਗਾ ਉੱਲੂ ਨੂੰ ਕਹਿੰਦੇ ਵੋਟ ਪਾ ਦਿਨੇ ਵੀ ਨੀ ਰਹੂਗਾ ਪੂਰਾ ਦਿਨ ਚੋਣ ਪ੍ਰਚਾਰ ਕਰਕੇ ਸ਼ੇਰ ਥੱਕਿਆ ਹੋਇਆ ਘਰੇ ਆਉਂਦਾ ਕਹਿੰਦਾ ਸਾਰਾ ਜੰਗਲ ਘੇਰਨੀ ਕੀ ਕਰਦੀ ਹੈ ਮੇਰੀ ਡਾਰਲਿੰਗ ਸ਼ੇਰਨੀ ਸ਼ੇਰਨੀ ਕਹਿੰਦੀ ਸ਼ੇਰ ਜੀ ਪਤੀ ਦੇਵ ਜੀ ਮੇਰਾ ਬਾਹਰ ਸੈਰ ਤੇ ਜਾਣ ਨੂੰ ਦਿਲ ਕਰਦਾ ਹੈ ਇੱਕ ਨਰਮ ਜਿਹਾ ਨਾਜ਼ੁਕ ਜਿਹਾ ਖਰਗੋਸ਼ ਖਾਣ ਨੂੰ ਜਲ ਕਰਦਾ ਹੈ ਸ਼ੇਰ ਕਹਿੰਦਾ ਭਗਵਾਨ ਨੇ ਆ ਸੁਣ ਲੈ ਮੇਰੀ ਫਰਿਆਦ ਖਰਗੋਸ਼ ਜਿੰਨੇ ਮਰਜੀ ਖਾ ਲਈ ਪਲੀਜ਼ ਇਲੈਕਸ਼ਨਾਂ ਤੋਂ ਬਾਅਦ ਤੇ ਜੇ ਹੁਣ ਮੈਂ ਇਹੀ ਗੱਲ ਤਾਂ ਯਾਦ ਰੱਖ ਲਾਂ ਤਾਂ ਸਾਧ ਅੱਧੇ ਤੋਂ ਵੱਧ ਕਮੀਆਂ ਨਹੀਂ ਆਉਣਗੀਆਂ ਤੁਹਾਡੇ ਚ ਕਿ ਵਾਅਦਾ ਉਹੀ ਕਰੋ ਜੋ ਕਰ ਸਕਦੇ ਹੋ ਉਹੀ ਗੱਲਾਂ ਕਹੋ ਜੋ ਕਹਿ ਸਕਦੇ ਹੋ ਉਹੀ ਕਹੋ ਜਿਹੜੀਆਂ ਕਰ ਸਕਦੇ ਹੋ ਸੋ ਕੋਸ਼ਿਸ਼ ਇਹੀ ਕਰੀਦੀ ਹੈ ਕਿ ਜਿਹੜੀ ਇਮੇਜ ਬਣ ਗਈ ਸਾਡੇ ਲੀਡਰਾਂ ਦੀ ਉਹਨੂੰ ਤੋੜਦੀ ਹੈ ਵੀਰ ਨਾ ਕਹੋ ਨਾ ਤਾਂ ਵੀ ਲੋਕ ਜ਼ਿਆਦਾ ਯਕੀਨ ਕਰ ਲੈਂਦੇ ਵੀਰ ਠੀਕ ਹੈ ਨਹੀਂ ਕਹਿਆ ਇਹਦਾ ਮਤਲਬ ਨਹੀਂ ਕਿਹਾ ਇਹਨਾਂ ਨੇ ਜਦੋਂ ਕਹੋ ਜੋ ਅਸੀਂ ਕਰਦੇ ਹਾਂਗੇ ਉਹ ਕਰਦੇ ਹਾਂਗੇ ਹੋਣਾ ਹੈ ਨਹੀਂ ਅੱਜਕੱਲ੍ਹ ਅੱਧੀ ਸਕਰੀਨ ਤੇ ਪਹਿਲਾ ਵਾਲਾ ਲਾਉਂਦੇ ਨੇ ਅੱਧੀ ਸਕਰੀਨ ਦੇ ਦੂਜਾ ਲਾਉਂਦੇ ਨੇ ਵੀ ਦੱਸੋ ਭਈ ਕੀ ਕਹਿਆ ਸੀ ਪਹਿਲਾਂ ਤਾਂ ਪਤਾ ਹੀ ਲੱਗਾ ਸੀ ਨਾ ਵੀ ਲੀਡਰ ਬਰਨਾਲੇ ਕੁਝ ਹੋਰ ਕਹਿ ਗਿਆ ਉਸੇ ਰਾਤ ਨੂੰ ਸਮਾਣੇ ਕੁਝ ਹੋਰ ਕਹਿ ਗਿਆ ਉਹ ਹੀ ਇਹਦੇ ਇਸ ਹਫ਼ਤੇ ਦੇ ਵਿੱਚ ਵੀ ਇੱਕ ਲਾਈਨਾਂ ਸੀ ਕਿ ਚੂਹਿਆਂ ਨੂੰ ਕਿਹਾ ਗਿਆ ਇਲ ਨਹੀਂ ਰਹੂਗੀ ਚੂਹਿਆਂ ਨੂੰ ਕਿਹਾ ਗਿਆ ਇਲ ਨਹੀਂ ਰਹੂਗੀ ਇੱਲਾ ਨੂੰ ਭਰੋਸਾ ਦਿੱਤਾ ਗਿਆ ਕਹਿੰਦੇ ਚੂਹਿਆਂ ਦੀ ਸਪਲਾਈ ਢਿੱਲ ਨਹੀਂ ਰਹੂਗੀ ਮਨ ਕਿਤੇ ਕੁਝ ਹੋਰ ਕਹਿ ਕੇ ਕਿਤੇ ਉਹਨਾਂ ਨੇ ਉਲਟ ਕਹਿ ਗਏ ਸੋ ਕੋਸ਼ਿਸ਼ ਇਹੀ ਹੈ ਕਿ ਇਹੋ ਜਿਹੇ ਸ਼ਾਇਰਾਂ ਨਾਲ ਇਹੋ ਜਿਹੇ ਲੋਕਾਂ ਨਾਲ ਮਿਲਵਰਤਨ ਰਵੇ ਜਿਹੜੀ ਕਵਿਤਾ ਹੈ ਜਿਹੜੇ ਅੱਖਰ ਨੇ ਉਹ ਤੁਹਾਨੂੰ ਕਿਤੇ ਇੱਧਰ ਉੱਧਰ ਹੱਲਣ ਨਹੀਂ ਦਿੰਦੇ ਅੱਖਰ ਅਸਲ 'ਚ ਬੰਨ ਲੈਂਦੇ ਤੁਹਾਨੂੰ ਤੇ ਆਪਾਂ ਤਾਂ ਸ਼ਬਦ ਗੁਰੂ ਦੇ ਚੇਲੇ ਆ ਆਪਣਾ ਤਾਂ ਗੁਰੂ ਹੀ ਸ਼ਬਦ ਹੈ ਸੋ ਇੱਕ ਮੈਂ ਲਿਖਿਆ ਅੱਧੀ ਰਾਤ ਨੂੰ ਉੱਠਿਆ ਮੈਂ ਤਾਂ ਮੈਂ ਕੁਝ ਲਿਖਣ ਉੱਠਿਆ ਤਾਂ ਮੇਰੀ ਜੀਵਨ ਸਾਥਣ ਕਹਿੰਦੀ ਅੱਧੀ ਰਾਤ ਨੂੰ ਕਿੱਥੇ ਉੱਠ ਕੇ ਮੈਂ ਕੁਝ ਲਿਖਦੇ ਆ ਸੌਂਜੋ ਕਹਿੰਦੀ ਕੱਲ ਨੂੰ ਲਿਖ ਲਿਓ ਮੈਂ ਕਿਹਾ ਐ ਥੋੜੀ ਹੁੰਦਾ ਹੁੰਦਾ ਇਹ ਤਾਂ ਖਿਆਲ ਦਾ ਕੀ ਪਤਾ 2 ਵਜੇ ਆ ਜੇ 2:30 ਵਜੇ ਆ ਜੇ ਚਲੋ ਕੰਨੀ ਲੇਖ ਲਓ ਮੈਂ ਲਿਖਣ ਲੱਗ ਗਿਆ ਮੈਥੋਂ ਇੱਕ ਕੀ ਕਮਾ ਇਹਨੂੰ ਹੁਣ ਪੰਜਾਬੀ ਚ ਮੈਥੋਂ ਇੱਕ ਪੰਗਾ ਪੈ ਗਿਆ ਕਿ ਮੈਂ ਐਂਡ ਪਹਿਲਾਂ ਲਿਖ ਬੈਠਾ ਉਹਦਾ ਫਿਰ ਮੈਂ ਉਸ ਤੋਂ ਬਾਅਦ ਕੀ ਕਰਾਂ ਫਿਰ ਉਹਨੂੰ ਜਿਹੜੀ ਫਿਲਮ ਦਾ ਤੁਹਾਨੂੰ ਐਂਡ ਹੀ ਪਤਾ ਲੱਗ ਜੇ ਫਿਰ ਸਾੜੀ ਕਹਾਣੀ ਸੁਣਨ ਦੀ ਕੀ ਲੋੜ ਐ ਪਰ ਮੈਂ ਕਿਹਾ ਚਲ ਇੰਨੀ ਕੁ ਚੱਲਣ ਦੇ ਫਿਰ ਤੋ ਚਾਰ ਕੀ ਲਾਈਨਾਂ ਨੇ ਕਿ ਅੱਜ ਕੱਲ ਅਸੀਂ ਬਹੁਤ ਰਵੈਤੀ ਹੋ ਗਏ ਫਾਰਮਲ ਹੋ ਗਏ ਅੱਜ ਕੱਲ ਅਸੀਂ ਬਹੁਤ ਰਵੈਤੀ ਹੋ ਗਏ ਵਿਰੋਧ ਕਰਨਾ ਭੁੱਲ ਗਏ ਜਾਂ ਚੁੱਪ ਹੋ ਗਏ ਜਾਂ ਹਮਾਇਤੀ ਹੋ ਗਏ ਫੇਰ ਦੁਬਾਰਾ ਹੁਣ ਮੈਂ ਕੀ ਲਿਖਾਂ ਜੀ ਫੇਰ ਫੇਰ ਮੈਂ ਕਹਿੰਦਾ ਮੈਂ ਇਹ ਵੀ ਸੁਣਿਆ ਵੀ ਐਡੀ ਗੀ ਕਵਤਾ ਹੁੰਦੀ ਹੈ ਕਭ ਤਾਂ ਤੱਕੜੇ ਕੋਈ ਸਾਜ਼ ਹੁੰਦਾ ਜੀ ਮੈਂ ਚੱਲੋ ਛੋਟੀ ਜੀ ਚੱਲਣ ਦੇਓ ਫਿਰ ਹਣਾ ਸੋ ਪਾਰਲੀਮੈਂਟ ਦੀ ਮੈਂ ਕੱਲ ਸੁਣਾਵਾ ਇੱਕ ਬੜਾ ਵਧੀਆ ਡਿਬੇਟ ਚੱਲ ਰਹੀ ਸੀ ਆ ਜਦੋਂ NRC ਦਾ ਮੁੱਦਾ ਆਇਆ ਸੀਗਾ ਜਿਹੜਾ ਵੀ ਤੁਸੀਂ ਆਪਣੇ ਨਾਨੇ-ਨਾਨੀਆਂ ਦੇ ਸਰਟੀਫਿਕੇਟ ਕੱਢ ਕੇ ਲਿਆਓ ਹਨੂੰ ਪਾਕਿਸਤਾਨ ਤੋਂ ਕਿੱਥੋਂ ਲਈਏ ਹੁਣ ਤੇ ਨਹੀਂ ਤਾਂ ਤੁਸੀਂ ਆਏ ਹੀ ਨਹੀਂ ਧਰਤੀ ਤੇ ਕਹਿੰਦੇ ਹੈ ਹੱਦ ਹੈ ਯਾਰ ਤੇ ਉਹ ਤੇ ਬੜਾ ਡਿਬੇਟ ਆਇਆ ਸਮਾਜ ਆਇਆ ਕੰਮ ਕਾ ਮੈਂ ਵੀ ਹੱਥ ਜਿਹਾ ਖੜਾ ਬਹੁਤ ਵਾਰੀ ਕੀਤਾ ਕਹਿੰਦੇ ਛੋਟੀਆਂ ਪਾਰਟੀਆਂ ਨੂੰ ਮੈਂ ਇਕੱਲਾ ਹੀ ਸੀ ਉਦੋਂ ਉੱਥੇ ਪਰ ਹੈਡ ਟਾਈਮ ਮਿਲਦਾ ਘੱਟ ਮਿਲਦਾ ਫਿਰ ਜੀ ਘੱਟੋਂ ਤੁਸੀਂ ਮੈਂ ਕਿਹਾ ਜੀ ਸਰ ਟਾਈਮ ਕਹਿੰਦੇ ਨਾ ਛੋਟੀਆਂ ਪਾਰਟੀਆਂ ਨੂੰ ਟਾਈਮ ਕਹਿੰਦੇ ਬਿੱਲ ਪਾਸ ਕਰਨਾ ਹੈ ਰਾਤ ਦੇ 9:30 ਪੌਣੇ 10 ਵਜੇ ਮੈਂ ਕਿਹਾ ਸਰ ਨਹੀਂ ਨਹੀਂ ਮੈਂ ਕਿਹਾ ਸਰ 30 ਸੈਕਿੰਡ ਸਪੀਕਰ ਨੇ ਇਦਾਂ ਲਿਖਿਆ ਕਹਿ ਬੋਲਾ मैंने कहा सर थर्टी सेकंड थर्टी सेकंड।, सेकंड में क्या बोलोगे मैं ठीक है सर ट्वेंटी सेकंड। <laughs> कहता ट्वेंटी सेकंड में क्या बोलोगे मैं सर दे के देख लो ठीक है आपका समय शुरू होता है अब मैं जी सारा दिन बोली गया स्पीकर साहब मैं तो इन्ना कहना चाहूँगा कि लंबे सफर को मेलों में मत बांटिए قوم کو قبیلوں میں مت بانٹیئے ایک بہتا دریا ہے میرا بھارت દેશ اس کو ندیوں اور جھیلوں میں مت بانٹیئے مینوں کہندا ابھی تو 12 سیکنڈ ہوئے ہیں میں کہ ٹھیک ہے سر 8 سیکنڈ میری اگلی سپیچ کے لیے رکھ لینا سو جے تسی گل کہنی ہے نا تو 12 سیکنڈ وچ بھی کہہ سکتے بٹ ہاں تواڈے کولے لفظ ہونے چاہیے وکیبلری تواڈے کولے ہونی چاہیے سو ਬੜਾ ਸੰਘ ਲੱਗਿਆ ਇੱਥੇ ਆ ਕੇ ਔਰ ਬੜੀਆਂ ਮਾਇਨਾਜ਼ ਹਸਤੀਆਂ ਨੂੰ ਮਿਲ ਕੇ ਜਿਨ੍ਹਾਂ ਨੂੰ ਅਸੀਂ ਸੁਣਨ ਕੇ ਵੱਡੇ ਹੋਏ ਸਭੀ ਭਾਜੀ ਨੇ ਤਾਂ ਡਿਜ਼ਾਈਨ ਮੇਰੀਆਂ ਕੈਸਟਾਂ ਦੇ ਸਭ ਤੋਂ ਪਹਿਲਾਂ ਇਹਨਾਂ ਨੇ ਬਣਾਏ ਸੀਗੇ ਤੇ ਇਹਨਾਂ ਦੀ ਕੈਂਚੀ ਤੇ ਬਲੇਡ ਮੇਰੀਆਂ ਗਰਦਨਾ ਗੁਰਦਨ ਤੇ ਬਹੁਤ ਚੱਲੇ ਨੇ ਪਰ ਸ਼ੁਕਰ ਹੈ ਵੀ ਮੇਰੀ ਜੀਵ ਤੇ ਨਹੀਂ ਚੱਲੇ ਗਰਦਨ ਜੀ ਨੇ ਐਂ ਜੇ ਕਰਤੀ ਸੀ ਮੇਰੀ ਉਹ ਇਹਨਾਂ ਨੇ ਕੀਤੀ ਸੀ ਪਹਿਲੀ ਗੋਭੀ ਦੇ ਕੱਚੇ ਪਾਰਨੇ ਕੈਸਰ ਦਾ ਡਿਜ਼ਾਈਨ ਦੇਖਿਓ ਮੈਂ ਕਹਉਂਗਾ ਐਡਾ ਵੱਡਾ ਗੱਲ ਜਾ ਕਿਵੇਂ ਕਰਤਾ ਕਹਿੰਦੇ ਸਭੀ ਸਭੀ ਐ ਐ ਕਰ ਦਿੰਦਾ ਉਹ ਤਾਹਾਂ ਚਵਾਰੇ ਚ ਗੁਪਤੇ ਗੁਪਤਾਰਕੋੜ ਦੇ ਨਾ ਤਾਹਾਂ ਹੁੰਦਾ ਭਦੌੜ ਹਾਊਸ ਸੋ ਇਹਨਾਂ ਦੀਆਂ ਕੈਂਚੀਆਂ ਇਹਨਾਂ ਦੇ ਬਲੇਡਾਂ ਨਾਲ ਬਣੇ ਆ ਤੇ ਅੱਜ ਵੀ ਇਹਨਾਂ ਨੇ ਫਿਰ ਕੈਂਚੀਆਂ ਨਾਲ ਮਿੱਥੋਂ ਉਦ்கਾਟਨ ਕਰਵਾ ਲਿਆ ਮੈਂ ਬਹੁਤ ਖੁਸ਼ ਆ አለስምስሚንድ እነሉስስገትራራርለስለሎንንድምስራስስመላንድለለስለለለለለስለለለለለለልለለለለለለለለለለለለለለለለለለለዎችላለለ�